ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਪਿੰਡ ਖਟਕੜ ਕਲਾਂ ਵਿਖੇ ਸ਼ਹੀਦ ਆਜ਼ਮ ਯੂਨਾਈਟਿਡ ਸਪੋਰਟਸ ਕਲੱਬ ਵੱਲੋਂ ਇੱਥੇ ਖੇਡ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇੱਥੇ ਦੇ ਇਸ ਸਪੋਰਟਸ ਕਲੱਬ ਦੇ ਪ੍ਰਧਾਨ, ਵਾਈਸ ਪ੍ਰਧਾਨ ਅਤੇ ਇੱਥੇ ਦੇ ਅਹੁਦੇਦਾਰਾਂ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਹੁੰਮ ਹੁਮਾ ਕੇ ਇਸ ਕਬੱਡੀ ਖੇਡ ਟੂਰਨਾਮੈਂਟ ਦਾ ਆਨੰਦ ਮਾਣੋ ਤੇ ਹੁੰਮ ਹੁਮਾ ਕੇ ਇੱਥੇ ਜ਼ਰੂਰ ਪਹੁੰਚੋ 24-25 ਫਰਵਰੀ ਦਿਨ ਸ਼ਨੀ ਐਤਵਾਰ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਦੇਵ ਥਿੰਦ, ਵਾਈਸ ਪ੍ਰਧਾਨ, ਜੋ ਕਿ ਆਪਣਾ ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ ਖਟਕੜ ਕਲਾਂ ਵਿਖੇ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਪ੍ਰਧਾਨ ਸਾਹਿਬ ਬਹਾਦਰ ਸਿੰਘ ਸ਼ੇਰਗਿੱਲ ਨੇ 3 ਕੁ ਦਿਨ ਪਹਿਲਾਂ ਅਨਾਉਂਸ ਕੀਤਾ ਕਿ ਜੋ ਆਪਣਾ ਇਹ ਟੂਰਨਾਮੈਂਟ ਹੈ, ਉਹ 24 ਤੇ 25 ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ ਤੇ ਸਾਰੇ ਹੀ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਜੋ ਵੀ ਸਾਡੇ ਇੱਥੇ ਭਰਾ ਹਨ ਤੇ ਬਾਕੀ ਜਿਨ੍ਹਾਂ ਨੇ ਵੀ NRI ਭਰਾ ਸਾਡੇ ਸੁਣ ਰਹੇ ਆ, ਜਿਨ੍ਹਾਂ ਨੇ ਵੀ ਬਾਹਰੋਂ ਆਉਣਾ ਆ, ਉਹਨਾਂ ਨੂੰ ਇਹੀ ਬੇਨਤੀ ਆ ਵੀ ਆਪਣਾ ਜੋ ਟਿਕਟਾਂ ਆ, ਉਹ ਇਹ ਟੂਰਨਾਮੈਂਟ ਦੇ ਮੁਤਾਬਕ ਹੀ ਕਰਾਉਣ, ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਟੂਰਨਾਮੈਂਟ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਔਰਗਨਾਈਜ਼ ਕਰੀਏ। ਤੇ ਦੂਸਰੀ ਇਹ ਬੇਨਤੀ ਆ ਕਿ ਜੋ ਵੀ ਹੋਰ ਕੋਈ ਟੂਰਨਾਮੈਂਟ ਰੱਖ ਰਹੇ ਨੇ, ਉਹਨਾਂ ਨੂੰ ਇਹੀ ਬੇਨਤੀ ਆ ਕਿ 24-25 ਫਰਵਰੀ ਨੂੰ ਕੋਈ ਹੋਰ ਟੂਰਨਾਮੈਂਟ ਨਾ ਰੱਖਣ, ਤਾਂ ਕਿ ਆਪਾਂ ਸਾਰੇ ਇਲਾਕੇ ਨੂੰ ਨਾਲ ਲੈ ਕੇ ਤੇ ਸਾਰੇ NRI ਭਰਾ ਇਕੱਠੇ ਹੋ ਕੇ ਇਸ ਟੂਰਨਾਮੈਂਟ ਨੂੰ ਇੱਕ ਬਹੁਤ ਵੱਡੇ ਪੱਧਰ ਤੇ ਲੈ ਕੇ ਜਾ ਸਕੀਏ। ਧੰਨਵਾਦ ਜੀ।
ਦਾਸ ਸਤਨਾਮ ਸਿੰਘ ਹੇੜੀਆਂ, UK member, Shaheed Bhagat Singh United tournament committee. ਜੋ ਵੀ ਇਹ ਥੋੜ੍ਹਾ ਚਿਰ ਪਹਿਲਾਂ ਦੇਵ ਜੀ ਨੇ ਦੱਸਿਆ ਵੀ ਇਹ ਜੋ ਟੂਰਨਾਮੈਂਟ ਹੈ, 24-25 ਫਰਵਰੀ 2024 ਨੂੰ ਇਹ ਭਗਤ ਸਿੰਘ ਦੇ ਬੁੱਤ ਦੇ ਕਰੀਬ ਹੋਣ ਜਾ ਰਿਹਾ ਹੈ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਾਡੇ ਜਿੰਨੇ ਵੀਰ ਬਾਹਰ ਬੈਠੇ ਨੇ ਮੁਲਕਾਂ ਦੇ ਵਿੱਚ ਔਰ ਇੱਥੇ ਦੇ ਜਿੰਨੇ ਇਲਾਕੇ ਦੇ ਸਾਡੇ ਵੀਰ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਟੂਰਨਾਮੈਂਟ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਤਾਂ ਕਿ ਇਹਨੂੰ ਸਫਲਤਾ ਸਹਿਤ ਅਸੀਂ ਚਲਾ ਸਕੀਏ। ਸੋ ਇਹਦਾ ਜੋ ਪ੍ਰਾਈਜ਼ ਵੀ ਲੱਖਾਂ ਦੇ ਵਿੱਚ ਹੋਣਗੇ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਹਰੇਕ ਦਾ ਮਾਣ ਸਤਿਕਾਰ ਹੋਵੇਗਾ। ਖੇਡਾਂ ਕਬੱਡੀ ਹੋਊਗੀ, ਇਹਦੇ ਵਿੱਚ ਕੁਸ਼ਤੀਆਂ ਵੀ ਹੋਣਗੀਆਂ ਤੇ ਬਾਕੀ ਵੀ ਖੇਡਾਂ ਹੋਣਗੀਆਂ। ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਲੱਬ ਵੱਲੋਂ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਇਲਾਕੇ ਦੇ ਸਮੂਹ ਸਰਪੰਚ ਸਾਹਿਬਾਨ, ਪਿੰਡਾਂ ਦੇ ਜਿੰਨੇ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਹਰੇਕ ਪਿੰਡ ਵਿੱਚ ਇਹਦੇ ਬਾਰੇ ਦੱਸਿਆ ਜਾਵੇ ਤਾਂ ਕਿ ਸਾਡਾ ਟੂਰਨਾਮੈਂਟ ਸਫਲਤਾਪੂਰਵਕ ਚਲਾਵੇ। ਧੰਨਵਾਦ ਜੀ।
ਜੀ ਸਰ।
ਮੈਂ ਕੇਵਲ ਸਿੰਘ ਖਟਕੜ, ਸਰਪ੍ਰਸਤ ਯੂਨਾਈਟਿਡ ਸਪੋਰਟਸ ਕਲੱਬ ਖਟਕੜ ਕਲਾਂ ਦਾ। ਮੇਰੇ ਇਹੀ ਸੁਨੇਹਾ ਸਾਰਿਆਂ ਵੀਰਾਂ ਨੂੰ ਕਿ ਜਿਸ ਤਰ੍ਹਾਂ ਦੇਵ ਕਹਿ ਚੁੱਕੇ ਨੇ ਅਤੇ ਸਤਨਾਮ ਜੀ ਕਹਿ ਚੁੱਕੇ ਆ ਕਿ ਸਾਰੇ ਇਕੱਠੇ ਹੋ ਕੇ ਇਸ ਟੂਰਨਾਮੈਂਟ ਨੂੰ ਕਾਮਯਾਬ ਕਰਨਾ 24 ਅਤੇ 25 ਨੂੰ। 25 ਨੂੰ ਕੋਈ ਉੱਧਰ ਨਾ ਰੱਖਿਓ। ਅਸੀਂ ਉਸ ਇਨਸਾਨ ਦੀ ਯਾਦ ਵਿੱਚ ਜਿਹਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ ਆ, ਇਸ ਭਗਤ ਸਿੰਘ ਨੇ, ਸਾਡੇ ਇਲਾਕੇ ਦੇ ਹੀਰੋ ਨੇ ਕੁਰਬਾਨੀ ਦਿੱਤੀ, ਉਹਨੂੰ ਹਮੇਸ਼ਾ ਵਾਸਤੇ ਅਸੀਂ ਜਿੰਦਾ ਰੱਖਣਾ ਚਾਹੁੰਦੇ ਹਾਂ। ਕਿਉਂ ਕਿ ਇੱਥੇ ਮੇਲੇ ਲੱਗਦੇ ਰਹਿਣਗੇ ਅਤੇ ਨਾਂ ਜਿਉਂਦੇ ਰਹਿੰਦੇ ਆ। ਕਈਆਂ ਦੇ ਇਸ ਤਰ੍ਹਾਂ ਦੇ ਲੋਕ ਆ ਜਿਨ੍ਹਾਂ ਦੇ ਮੇਲਿਆਂ ਦੇ ਕਦੇ ਉਹਨਾਂ ਦੇ ਦਾਗਾਂ ਮਗਰ ਨਹੀਂ ਕੋਈ ਜਾਂਦਾ, ਲੇਕਿਨ ਜਿਹਨੀ ਕੁਰਬਾਨੀਆਂ ਕੀਤੀਆਂ ਯਾਦ ਉਹੀ ਰਹਿੰਦੇ ਨੇ। ਸਾਡੇ ਉਹ ਦਿਲ 'ਚ ਵੱਸਦੇ ਨੇ, ਹਮੇਸ਼ਾ ਵਸਣਗੇ। ਇੰਗਲੈਂਡ ਤੋਂ ਸਾਰੇ ਜਿੰਨੇ ਵੀ ਯੂਰਪ ਤੋਂ ਸਾਡੇ ਵੀਰ ਆ, ਉਹਨਾਂ ਨੂੰ ਇਹੀ ਬੇਨਤੀ ਆ ਕਿ 24 25 ਦੀ ਆਪਣੀ ਸੀਟ 22 23 ਦੀ ਕਰਾਓ ਤਾਂ ਕਿ 24 25 ਨੂੰ ਇੱਥੇ ਇੰਜੋਏ ਕਰੋ, ਆ ਕੇ ਆਨੰਦ ਮਾਣੋ। ਇਹ ਇੱਕ ਹੋਰ ਆ ਕਿ ਅਸੀਂ ਇਕੱਲੇ ਇਹ ਨਹੀਂ ਕਰ ਰਹੇ, ਅਸੀਂ ਜਿਹੜੇ ਨੌਜਵਾਨ ਬੱਚੇ ਸਾਡੇ ਇੱਥੇ ਆ ਉਹਨਾਂ ਨੂੰ ਨਸ਼ਿਆਂ ਤੋਂ ਹਟਾਉਣ ਦੀ ਖਾਤਰ ਇਹ ਉਪਰਾਲੇ ਕਰ ਰਹੇ ਹਾਂ ਔਰ ਗਾਹਾਂ ਕਰਦੇ ਵੀ ਰਹਾਂਗੇ। ਹਰੇਕ ਸਾਲ ਇਹ ਟੂਰਨਾਮੈਂਟ ਹੋਣਾ, ਇੱਥੇ ਹੀ ਹੋਣਾ, ਕਿਉਂਕਿ ਇਹ ਉਹਦੀ ਜਗ੍ਹਾ ਆ। ਸੋਈ ਇਹ ਮੈਂ ਸਾਰਿਆਂ ਵੀਰਾਂ ਨੂੰ ਇਹੀ ਬੇਨਤੀ ਕਰਦਾ, ਇੱਥੇ ਦੇ ਇਲਾਕੇ ਨਿਵਾਸੀਆਂ ਨੂੰ ਸਾਰਿਆਂ ਨੂੰ, ਪੰਚਾਂ ਸਰਪੰਚਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਹੁੰਮ ਹੁਮਾ ਕੇ ਆਪਣੇ ਪਿੰਡੋਂ ਟਰਾਲੀਆਂ ਭਰ ਕੇ ਉਸ 24 25 ਫਰਵਰੀ ਨੂੰ ਇੱਥੇ ਲਿਆਵੋ, ਇੱਥੇ ਦੀ ਰੌਣਕ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹੈਲੋ, ਦਾਸ ਅਵਤਾਰ ਸਿੰਘ ਸ਼ੇਰਗਿੱਲ, NRI ਪ੍ਰਧਾਨ ਨਵਾਂਸ਼ਹਿਰ, ਸਰਪ੍ਰਸਤ ਯੂਨਾਈਟਿਡ ਕਬੱਡੀ ਕਲੱਬ ਖਟਕੜ ਕਲਾਂ। ਇਹ ਜੋ ਮੇਰੇ ਵੀਰਾਂ ਨੇ ਪਹਿਲਾਂ ਟੂਰਨਾਮੈਂਟ ਬਾਰੇ ਸਾਰਾ ਦੱਸੇ ਦਿੱਤਾ, ਅਸੀਂ ਵੀ ਉਹੀ ਰਿਪੀਟ ਕਰਦੇ ਹਾਂ ਕਿ ਜਿਹੜੀ 24 25 ਆ ਉਹ ਸੈਚਰਡੇ ਸੰਡੇ ਆ ਰਹੀ ਆ। ਸਾਰੇ ਵੀਰਾਂ ਨੇ ਘੁੰਮ ਘੁਮਾ ਕੇ, ਮਤਲਬ ਹੁੰਮ ਹੁਮਾ ਕੇ ਇੱਥੇ ਆਉਣਾ ਅਤੇ ਰੌਣਕ ਨੂੰ ਵਧਾਉਣਾ। ਸਾਰੀਆਂ ਲਾਗੇ ਦੀਆਂ ਇਲਾਕੇ ਦੀਆਂ ਸ਼ਖਸੀਅਤਾਂ ਨੂੰ ਬੇਨਤੀ ਕਰਦੇ ਹਾਂ, ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਂ ਨੂੰ, ਸਾਰੇ ਰੌਣਕ ਨੂੰ ਵਧਾਉਣ। ਸ਼ਹੀਦ ਭਗਤ ਸਿੰਘ ਦੇ ਨਾਂ 'ਤੇ ਹਰੇਕ ਸਾਲ ਟੂਰਨਾਮੈਂਟ ਹੋਇਆ ਕਰੂਗਾ, ਇਹਦੀ ਰੌਣਕ ਨੂੰ ਵਧਾਉਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਿਕਰਮਜੀਤ ਸਿੰਘ, ਜਨਰਲ ਸਕੱਤਰ, ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ ਖਟਕੜ ਕਲਾਂ। ਮੈਂ ਪਹਿਲਾਂ ਤਾਂ ਸਾਰਿਆਂ ਵੀਰਾਂ ਦਾ, ਜਿੰਨੇ ਵੀ ਸਾਡੇ ਮੈਂਬਰ ਇੱਥੇ ਆਏ ਆ, ਉਹਨਾਂ ਦਾ ਇੱਥੇ ਆਉਣ 'ਤੇ ਧੰਨਵਾਦ ਕਰਦਾ ਅਤੇ ਜਿਹੜੇ ਸਾਡੇ ਸਹਿਯੋਗੀ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਆ।
ਅਸੀਂ ਬਹੁਤ ਜਲਦ ਹੀ ਮੀਟਿੰਗ ਰੱਖ ਕੇ ਜੋ ਵੀ ਸਾਡਾ ਪ੍ਰੋਗਰਾਮ ਹੋਊਗਾ, ਜੋ ਵੀ ਅਸੀਂ ਪ੍ਰਾਈਜ਼ ਰੱਖਣੇ ਆ, ਜੋ ਵੀ ਸਾਡੀਆਂ ਅਗਾਂਹ ਜੋ ਵੀ ਸਾਰੀ ਇਨਫੋਰਮੇਸ਼ਨ ਜਿਹੜੀ ਉਹ ਬਹੁਤ ਜਲਦ ਨਵੇਂ ਸਾਲ 'ਚ ਅਸੀਂ ਦੇਵਾਂਗੇ ਸਾਰਿਆਂ ਨੂੰ। ਉਹਦੇ ਤੋਂ ਬਾਅਦ 'ਚ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਰਿਆਂ ਦਾ ਸਾਂਝਾ ਟੂਰਨਾਮੈਂਟ ਆ ਅਤੇ ਸਾਰੇ ਸਾਡੇ ਨਾਲ ਐਨ ਤਨੋਂ ਮਨੋਂ ਧਨੋਂ ਜੁੜਨ। ਸਾਰੇ ਇਲਾਕੇ ਦਾ ਟੂਰਨਾਮੈਂਟ ਆ, ਸਾਂਝਾ ਟੂਰਨਾਮੈਂਟ ਆ, ਕਿਸੇ ਇੱਕ ਦਾ ਟੂਰਨਾਮੈਂਟ ਨਹੀਂ। ਅਤੇ ਬਾਕੀ ਜੋ ਵੀ ਸਾਡਾ ਅਗਲਾ ਪ੍ਰੋਗਰਾਮ ਹੋਊਗਾ, ਅਸੀਂ ਬਹੁਤ ਜਲਦ ਪ੍ਰਾਈਜ਼ਾਂ ਬਾਰੇ, ਕਿਹੜੀਆਂ ਕਲੱਬਾਂ ਭਾਗ ਲੈ ਰਹੀਆਂ ਆ, ਕਿਹੜੀਆਂ ਕੁਸ਼ਤੀ ਅਕੈਡਮੀਆਂ ਆ ਰਹੀਆਂ ਸਾਡੇ ਕੋਲ, ਉਹ ਅਸੀਂ ਬਹੁਤ ਜਲਦ ਹੀ ਤੁਹਾਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਦੇਵਾਂਗੇ ਇਹਦੇ ਬਾਰੇ। ਬਾਕੀ ਇੱਕ ਵਾਰ ਫੇਰ ਸਾਰਿਆਂ ਮੈਂਬਰਾਂ ਦਾ ਇੱਥੇ ਆਉਣ 'ਤੇ, ਸੰਜੀਵ ਭਨੋਟ ਜੀ ਦਾ, ਸਾਡੇ ਪ੍ਰੈਸ ਸਕੱਤਰ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।